ਹਾਰ ਕੀਤਾ ਗਿਆ, ਮਰਡਰ ਆਫਟਰ ਰੇਪ, ਜਿਸ ਕਰਕੇ ਕਿ ਸਿਰਫ ਸਾਡੇ ਦੇਸ਼ ਦੀ ਜਿਹੜੀ ਹੈਗੀ ਆ ਪੂਰੇ ਵਰਲਡ 'ਚ ਬਦਨਾਮੀ ਹੋਈ ਹੈਗੀ। ਤੇ ਅਸੀਂ ਚਾਹੁੰਦੇ ਹਾਂ, ਸਰਕਾਰ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਉਹਦੇ ਦੋਸ਼ੀ ਆ ਉਹਨਾਂ ਨੂੰ ਸਖਤ ਤੇ ਸਖਤ ਸਜ਼ਾਵਾਂ ਦੇ ਦਵਾਵੇ ਤੇ ਜਿਹੜੇ ਉਹਦੇ ਪਰਿਵਾਰ ਦਾ ਜਿਹੜਾ ਹੈਗਾ ਦੁੱਖ ਥੋੜ੍ਹਾ ਘੱਟ ਸਕੇ। ਇਸ ਦੇ ਨਾਲ ਹੀ ਅਸੀਂ ਇਹ ਵੀ ਗੁਹਾਰ ਲਾਉਂਦੇ ਹਾਂ ਕਿ ਸਾਡੀਆਂ ਫੀਮੇਲਸ ਦੀ ਜਿਹੜੀ ਪ੍ਰੋਟੈਕਸ਼ਨ ਕੀਤੀ ਸਾਡੀ ਜਾਵੇ, ਸਾਡੀਆਂ ਮਾਵਾਂ, ਧੀਆਂ, ਭੈਣਾਂ ਦੀ ਜਿਹੜੀ ਪ੍ਰੋਟੈਕਸ਼ਨ ਦਿੱਤੀ ਜਾਵੇ ਉਹਨਾਂ ਨੂੰ, ਖਾਸ ਕਰ ਉਹ ਜਿਹੜੀ ਆ ਜੌਬ ਕਰਨ ਵਾਲੀਆਂ ਲੇਡੀਜ਼ ਨੇ, ਤਾਂ ਕਿ ਜਿਹੜਾ ਉਹਨਾਂ ਦਾ ਮਨੋਬਲ ਹੈ ਉਹ ਨਾ ਡਿੱਗੇ। ਸਰਕਾਰ ਇਹ ਇਨਸ਼ੋਰ ਕਰੇ ਕਿ ਖਾਸ ਕਰ ਜੋ ਨਾਈਟ ਡਿਊਟੀਆਂ ਕਰਨ ਵਾਲੀਆਂ ਲੇਡੀਜ਼ ਹੁੰਦੀਆਂ ਨੇ, ਉਹਨਾਂ ਨੂੰ ਪੁਖਤਾ ਜੋ ਪ੍ਰਬੰਧ ਕੀਤੇ ਜਾਣ ਸੁਰੱਖਿਆ ਦੇ। ਸਾਡਾ ਇਹੀ ਜਿਹੜਾ ਅੱਜ ਦਾ ਜਿਹੜਾ ਪ੍ਰੋਟੈਸਟ ਦਾ ਮੋਟਿਵ ਹੈਗਾ ਜੀ।
ਡਾਕਟਰਾਂ ਦੀ ਸੁਰੱਖਿਆ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਡਾਕਟਰਾਂ ਦੀ ਸਾਰ ਲਵੋ, ਸਾਰ ਲਵੋ, ਸਾਰ ਲਵੋ। ਹੱਕ ਸੱਚ ਲਈ ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਮੁਲਾਜ਼ਮ ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਤਾ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਡਾਕਟਰਾਂ ਦੀ ਪੱਤ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰਾਂ ਦੀ ਸਾਰ ਲਵੋ, ਸਾਰ ਲਵੋ, ਸਾਰ ਲਵੋ। ਡਾਕਟਰਾਂ ਦੀ ਸਾਰ ਲਵੋ, ਸਾਰ ਲਵੋ, ਸਾਰ ਲਵੋ। ਡਾਕਟਰਾਂ ਦੀ ਸੁਰੱਖਿਆ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਗੂੰਗੀ ਤੇ ਬੋਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕ ਸੱਚ ਲਈ ਲੜ ਮੁਲਾਜ਼ਮ ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਹਾਏ ਹਾਏ, ਹਾਏ ਹਾਏ, ਹਾਏ। ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਰੱਜ ਕੇ ਪਿੱਟੋ, ਹਾਏ ਹਾਏ, ਹਾਏ ਹਾਏ, ਹਾਏ। ਡਾਕਟਰਾਂ ਦੀ ਪੱਤ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰਾਂ ਦੀ ਸਾਰ ਨਾ ਲੈਣ ਵਾਲੀ ਸਰਕਾਰ।
ਅੱਜ ਅਨੰਦਪੁਰ ਸਾਹਿਬ ਦੀ ਸਮੂਹ ਸੰਗਤ ਤੇ ਡਾਕਟਰ ਰਣਬੀਰ ਜੀ ਵੱਲੋਂ ਬਹੁਤ ਉਪਰਾਲਾ ਕੀਤਾ ਗਿਆ ਵਧੀਆ ਲੋਕਾਂ ਨੂੰ ਜਾਗਰੂਕ ਕਰਨ ਲਈ, ਕਿਉਂਕਿ ਡੇ ਬਾਈ ਡੇ ਜਿਹੜਾ ਔਰਤਾਂ ਦੇ ਨਾਲ ਇਹ ਦੁਰਵਿਹਾਰ ਔਰ ਤਸ਼ੱਦਦ ਹੋ ਰਿਹਾ ਹੈ। ਜਿਵੇਂ ਕਿ ਤੁਸੀਂ ਦੇਖਿਆ ਕੋਲਕਾਤਾ ਦੇ ਵਿੱਚ ਇੱਕ ਲੇਡੀ ਡਾਕਟਰ ਦੇ ਨਾਲ ਬੜਾ ਮਤਲਬ ਘਿਨਾਉਣਾ ਜੁਰਮ ਕੀਤਾ ਗਿਆ। ਉਹ ਬੜੀ ਦਰਿੰਦਗੀ ਦੇ ਨਾਲ ਉਹਦੇ ਨਾਲ ਇੱਕ ਦੁਸ਼ਕਰਮ ਕਰਕੇ ਉਹਦੇ ਸਰੀਰ ਨੂੰ ਫੱਟੜ ਕਰਕੇ ਮਤਲਬ ਲਹੂ ਲੁਹਾਨ ਕਰਕੇ ਉਹਨੂੰ ਉੱਥੇ, ਮੈਂ ਇਹ ਕਹਿੰਦਾ ਵੀ ਉਹਨੂੰ ਸ਼ਹੀਦ ਕਰ ਦਿੱਤਾ ਗਿਆ। ਕਿਸ ਤਰੀਕੇ ਨਾਲ ਉਸ ਔਰਤ ਨੇ 30 ਘੰਟੇ ਆਪਣੀ ਡਿਊਟੀ ਦਿੱਤੀ, ਕਹਿੰਦੇ ਪਹਿਲਾਂ ਆਪਣੀ ਜਿਹੜੀ ਜੌਬ ਸੀ ਉਹਦੇ ਤੇ ਉਹ ਤਾਇਨਾਤ ਸੀ, ਤੇ ਜਿਹੜੇ ਦਰਿੰਦੇ ਉਹ ਬਾਜ ਅੱਖ ਜਿਹੜੀ ਨਿਗਾਹ ਲੈ ਕੇ ਬੈਠੇ, ਦਰਿੰਦਗੀ ਦੀ ਨਿਗਾਹ ਲੈ ਕੇ ਬੈਠੇ ਹੋਏ ਸੀ, ਬੜੀ ਘਿਨਾਉਣੀ ਉਹਨਾਂ ਨੇ ਹਰਕਤ ਕੀਤੀ ਹੈ। ਉਹਦੇ ਨਾਲ ਜਿਹੜਾ ਦੁਸ਼ਕਰਮ ਹੋਇਆ, ਉਸ ਤੋਂ ਬਾਅਦ ਹੋਰ ਵੀ ਵੱਖ-ਵੱਖ ਹਿੰਦੁਸਤਾਨ ਦੇ ਵਿੱਚ ਬੱਚੀਆਂ ਦੇ ਨਾਲ ਰੇਪ ਹੋਇਆ। ਆ ਥੋੜ੍ਹੇ ਦਿਨਾਂ 'ਚ ਤੁਸੀਂ ਪੱਤਰਕਾਰ ਵੀਰ ਉਹ ਸਾਰੇ ਭਾਈਚਾਰੇ ਜਾਣਦੇ ਨੇ ਕਿਸ ਤਰੀਕੇ ਨਾਲ ਔਰਤਾਂ ਨਾਲ ਦੁਰਵਿਹਾਰ ਇੱਥੇ ਹਿੰਦੁਸਤਾਨ ਦੀ ਧਰਤੀ ਦੇ ਵਿੱਚ ਹੋ ਰਿਹਾ ਹੈ। ਉਹਦੇ ਖਿਲਾਫ ਜਿਹੜਾ ਇਹ ਪ੍ਰੋਟੈਸਟ ਹੋਇਆ ਹੈ, ਇਹ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਜਿਹੜੇ ਸ਼ਰਾਰਤੀ ਅਨਸਰ ਹੈਗੇ, ਜਿਹੜੇ ਇਹ ਮੁਜਰਮ ਹੈਗੇ, ਇਹਨਾਂ ਨੂੰ ਜਲਦੀ ਤੋਂ ਜਲਦੀ ਸਜ਼ਾਵਾਂ ਦਿੱਤੀਆਂ ਜਾਣ, ਨਹੀਂ ਤਾਂ ਇਹ ਸੰਘਰਸ਼ ਜਿਹੜਾ ਵੱਧਦਾ ਜਾਏਗਾ, ਲੋਕਾਂ ਦਾ ਰੋਹ ਵੱਧਦਾ ਜਾਏਗਾ, ਲੋਕਾਂ ਨੇ ਆਪਣੇ ਹੱਥ 'ਚ ਕਾਨੂੰਨ ਫੜ ਕੇ ਇਨਸਾਫ ਲੈਣ ਦੀ ਇਹ ਕੋਸ਼ਿਸ਼ ਕਰਨਗੇ। ਇਸ ਕਰਕੇ ਮੈਂ ਬੇਨਤੀ ਕਰਦੇ ਸਰਕਾਰਾਂ ਨੂੰ, ਉਸ ਲੜਕੀ ਨੂੰ ਜਿਹਦੇ ਨਾਲ ਇੰਨਾ ਜਿਹੜਾ ਦੁਰਵਿਹਾਰ ਕੀਤਾ ਗਿਆ, ਉਹਨੂੰ ਇਨਸਾਫ ਦਿੱਤਾ ਜਾਵੇ ਜੀ।
ਮੋਮਿਤਾ, ਜਿਨ੍ਹਾਂ ਦੇ ਨਾਲ ਕਲਕੱਤੇ ਦੇ ਵਿੱਚ ਬਹੁਤ ਦੁਖਦਾਇਕ ਘਟਨਾ ਪਿਛਲੇ ਦਿਨੀ ਵਾਪਰੀ ਹੈ। ਸੋ ਅੱਜ ਦਾ ਇਹ ਇਕੱਠ ਜਿਹੜਾ ਇਹ ਰੋਸ ਮਾਰਚ ਹੈ, ਇਹ ਜਿਹੜੇ ਸਾਡੇ ਸ਼ਹਿਰ ਦੇ ਸ਼ਾਂਤੀ ਪਸੰਦ ਲੋਕ ਨੇ, ਨਿਆਂ ਪਸੰਦ ਲੋਕ, ਉਹ ਇਕੱਠੇ ਹੋਏ ਇੱਕ ਮੰਚ ਦੇ ਉੱਤੇ ਤੇ ਡਾਕਟਰ ਮੋਮਿਤਾ ਦੇ ਨਾਲ ਜਿਹੜੀ ਘਟਨਾ ਵਾਪਰੀ ਹੈ, ਸਾਡੇ ਸਾਰਿਆਂ ਦੇ ਹਿਰਦੇ ਵਲੂੰਧਰੇ ਗਏ ਕਿ ਕਿੰਨੀ ਬੁਰੇ ਤਰੀਕੇ ਦੇ ਨਾਲ ਉਹ ਡਾਕਟਰ ਸੀ ਜਿਹੜੀ, ਉਹਨੂੰ ਉਹਦੇ ਨਾਲ ਕਤਲ ਕੀਤਾ ਗਿਆ, ਉਹਦਾ ਕਤਲ ਹੋਇਆ, ਉਹਦਾ ਬਲਾਤਕਾਰ ਹੋਇਆ। ਔਰ ਅੱਜ ਦੇ ਸੱਭਿਅਕ ਸਮਾਜ ਦੇ ਵਿੱਚ ਵੀ ਅਸੀਂ 21ਵੀਂ ਸਦੀ ਦੇ ਵਿੱਚ ਕਹਿੰਦੇ ਹਾਂ ਅਸੀਂ ਰਹਿ ਰਹੇ ਹਾਂ ਤੇ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਜਿਹੜੀਆਂ ਉਹ ਸਾਡੇ ਸਮਾਜ ਦੇ ਵਿੱਚ ਹੋ ਰਹੀਆਂ, ਜਿਹੜੀਆਂ ਕਿ ਬਿਲਕੁਲ ਵੀ ਅਸੈਪਟੇਬਲ ਨਹੀਂ ਹੈ। ਸੋ ਸਰਕਾਰ ਨੂੰ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਉਂਦੇ ਹੋਏ ਇਹ ਜਿਹੜੇ ਦੋਸ਼ੀ ਨੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਔਰ ਜਲਦ ਤੋਂ ਜਲਦ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਣੀ ਚਾਹੀਦੀ ਹੈ, ਨਹੀਂ ਤਾਂ ਫਿਰ justice delayed is justice denied ਵਾਲੀ ਗੱਲ ਹੋ ਜਾਂਦੀ ਹੈ। ਸੋ ਸਰਕਾਰਾਂ ਨੂੰ ਅਪੀਲ ਹੈ ਕਿ ਜਲਦੀ ਤੋਂ ਜਲਦੀ ਇਹ ਦੋਸ਼ੀ ਜਿਹੜੇ ਆ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਜਿਹੜੀਆਂ ਦਿੱਤੀਆਂ ਜਾਣ। ਧੰਨਵਾਦ। ਹਰਕਤ ਹੈ ਜੀ, ਔਰ ਜਿਹਨੇ ਵੀ ਇਹ ਕੀਤੀ ਹੈ ਤਾਂ ਮੈਂ ਕਹਿੰਦਾ ਵੀ ਉਹ ਸੱਭਿਅਕ ਸਮਾਜ ਦੇ ਵਿੱਚ ਰਹਿਣ ਦੇ ਕਾਬਿਲ ਨਹੀਂ ਹੈ, ਕਿਉਂਕਿ ਡਾਕਟਰ ਤਾਂ ਰੱਬ ਦਾ ਦੂਸਰਾ ਰੂਪ ਹੁੰਦੇ ਆ ਤੇ ਜੀਵਨ ਦਾਨ ਦੇਣ ਵਾਲੇ ਨੇ, ਤੇ ਜਿਹਨੇ ਡਾਕਟਰ ਦੀ ਜਾਨ ਲੈ ਲਈ ਉਹ ਕਿੰਨਾ ਕੁ ਸੱਭਿਅਕ ਹੋਏਗਾ ਜਾਂ ਕਿੰਨਾ ਕੁ ਸਾਡੇ ਸਮਾਜ ਦੇ ਵਿੱਚ ਰਹਿਣ ਦੇ ਯੋਗ ਹੋਏਗਾ। ਸੋ ਅਜਿਹੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਔਰ ਜਲਦ ਤੋਂ ਜਲਦ ਸਜ਼ਾ ਮਿਲਣੀ ਚਾਹੀਦੀ।
ਇਹ ਵੀ ਹੋ ਰਿਹਾ, ਜਿਹੜੀ ਲੇਡੀਜ਼ ਡਾਕਟਰ ਹੋਰ ਵੀ ਇਹ ਘਟਨਾ ਤੋਂ ਡਰਦੇ ਆ, ਵਿੱਚ ਕਿ ਮਾਪੇ ਜਾਣੀ ਕਿ ਇਸ ਲਾਈਨ ਤੋਂ ਦੂਰ ਹੋਣ ਨੂੰ ਵੀ ਕਹਿ ਰਹੇ ਆ।
ਹਾਂਜੀ, ਬਿਲਕੁਲ। ਤੇ ਨਾਲ ਹੀ ਸਰਕਾਰਾਂ ਦਾ ਇਹ ਵੀ ਫਰਜ਼ ਬਣਦਾ ਹੈ ਕਿ ਜਿਹੜੇ ਜਿੰਨੇ ਵੀ ਡਾਕਟਰਸ ਨੇ, ਜਿਹੜੇ ਨਾਈਟ ਡਿਊਟੀ ਕਰ ਰਹੇ ਆ, ਕੋਈ ਵੀ ਮੁਲਾਜ਼ਮ ਹੈ, ਖਾਸ ਕਰਕੇ ਇਸਤਰੀਆਂ ਨੇ ਜਿਹੜੀਆਂ ਰਾਤ ਨੂੰ ਨੌਕਰੀ ਕਰਨ, ਪੇਸ਼ਾ ਕਰਨ ਵਾਸਤੇ ਜਾਂਦੀਆਂ ਨੇ, ਨੌਕਰੀ ਕਰਦੀਆਂ, ਉਹਨਾਂ ਸਾਰਿਆਂ ਦੀ ਸੁਰੱਖਿਆ ਦਾ ਪੁਖਤਾ ਇੰਤਜ਼ਾਮ ਜਿਹੜਾ ਹੈਗਾ ਉਹ ਸਰਕਾਰਾਂ ਦੇ ਵੱਲੋਂ ਕੀਤਾ ਜਾਣਾ ਚਾਹੀਦਾ, ਤਾਂ ਕਿ ਇਹ ਜਿਹੀਆਂ ਜਿਹੜੀਆਂ ਹਿਰਦੇ ਵਲੂੰਧਰਨ ਵਾਲੀਆਂ ਘਟਨਾਵਾਂ ਨੇ, ਇਹ ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਤੋਂ ਬਚਿਆ ਜਾ ਸਕੇ। ਤੇ ਇੱਕ ਅਪੀਲ ਮੈਂ ਹੋਰ ਮਾਤਾ ਪਿਤਾ ਨੂੰ ਵੀ ਕਰਨਾ ਚਾਹਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਬੱਚੀਆਂ ਨੂੰ ਅਸੀਂ ਪੜ੍ਹਾਉਂਦੇ ਲਿਖਾਉਂਦੇ ਤਾਂ ਹੈ, ਅਸੀਂ ਜ਼ਰੂਰ ਉਹਨਾਂ ਬੱਚੀਆਂ ਨੂੰ ਸੈਲਫ ਡਿਫੈਂਸ ਦੇ ਲਈ ਵੀ ਤਿਆਰ ਕਰੀਏ ਬੱਚੀਆਂ ਨੂੰ, ਕਿ ਜੇਕਰ ਕਿਤੇ ਕਿਸੇ ਤਰ੍ਹਾਂ ਦੀ ਕੋਈ ਮੁਸੀਬਤ ਦਾ ਬੱਚੀ ਨੂੰ ਸਾਹਮਣਾ ਕਰਨਾ ਪੈਂਦਾ ਤਾਂ ਉਹ ਆਪਣਾ ਬਚਾਅ ਕਰ ਸਕੇ।